हाँ, अभी तक। इसके बाद वो चला।
हर साहब, बैंड प्रोग्राम समाप्त हुआ। बैंड को जाने की अनुमति चाहता हूँ। हर साहब।
ਵੰਦੇ ਮਾਤਰਮ! ਵੰਦੇ ਮਾਤਰਮ! ਜੈ ਜਵਾਨ! ਜੈ ਕਿਸਾਨ! ਜੈ ਜਵਾਨ! ਜੈ ਕਿਸਾਨ! ਜੈ ਜਵਾਨ! ਜੈ ਕਿਸਾਨ! ਸ਼ਹੀਦ ਪ੍ਰਣਾਮ! ਸ਼ਹੀਦਾਂ ਨੂੰ, ਸ਼ਹੀਦਾਂ ਨੂੰ ਪ੍ਰਣਾਮ! ਸ਼ਹੀਦਾਂ ਨੂੰ ਪ੍ਰਣਾਮ! ਸ਼ਹੀਦ ਅਮਰ ਰਹੇ! ਅਮਰ ਰਹੇ! ਅਮਰ ਰਹੇ! ਅਮਰ ਰਹੇ!
ਬੋਲੇ ਸੋ ਨਿਹਾਲ!
ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜੋ ਹਾਲ ਹੀ ਵਿੱਚ ਪਿੱਛੇ ਕਰਨਲ ਬਾਠ ਦਾ ਜੋ ਕਿੱਸਾ ਆਇਆ ਹੈ, ਉਹ ਤੁਸੀਂ ਦੇਖਿਆ ਹੈ। ਉਸ ਤੋਂ ਪਹਿਲਾਂ ਵੀ ਜੋ ਤਿੰਨ ਘਟਨਾਵਾਂ ਵਾਪਰੀਆਂ ਏ, ਮੈਂ ਇੱਥੇ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਜੋ ਤੁਸੀਂ ਪ੍ਰਸ਼ਾਸਨ ਨੂੰ ਅਧਿਕਾਰ ਇੰਨੇ ਜ਼ਿਆਦਾ ਦਿੱਤੇ ਆ, ਘੱਟੋ ਘੱਟ ਇਹ ਤਾਂ ਦੇਖੋ ਕਿ ਜੋ ਇਹ ਜਾਂਬਾਜ਼ ਯੋਧੇ ਜਿਨ੍ਹਾਂ ਨੇ ਦੇਸ਼ ਦੀਆਂ ਸਰਹੱਦਾਂ ਤੇ ਰਾਖੀ ਕੀਤੀ ਹੈ, ਉਹ ਹੀ ਸੇਫ ਨਹੀਂ। ਵੱਖ-ਵੱਖ ਘਟਨਾਵਾਂ ਅਸੀਂ ਵੇਖ ਰਹੇ ਹਾਂ। ਕਰਨਲ ਬਾਠ ਤੋਂ ਪਹਿਲਾਂ ਜੋ ਘਟਨਾ ਵਾਪਰੀ ਹੈ, ਉਹ ਤੁਸੀਂ ਦੇਖਿਆ ਕਿ ਇੱਕ ਇੱਥੇ ਮੈਂ ਕਹਿਣਾ ਇਹ ਚਾਹੁੰਦਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਜੋ ਸਰਕਾਰ ਹੈ, ਇਸ ਟਾਈਮ ਤੇ ਇੱਕ ਤਰਸਯੋਗ ਹਾਲਤ ਬਣੀ ਹੋਈ ਹੈ, ਜੋ ਨਹੀਂ ਦੇਖ ਰਹੀ ਕਿ ਕੌਣ ਕੌਣ ਦੇਸ਼ ਦਾ ਰਾਖਾ ਹੈ ਜਾਂ ਕੌਣ ਦੇਸ਼ ਲਈ ਕੋਈ ਭਲੇ ਦਾ ਕੰਮ ਕਰਦਾ ਹੈ। ਸਭ ਨੂੰ ਇੱਕ ਰੱਸੇ ਇਹ ਜੋ ਲੰਘਾ ਰਹੇ ਨੇ। ਉਹ ਜੋ ਇੱਕ ਤਜਿੰਦਰ ਸਿੰਘ, ਇਹ ਘਟਨਾ ਵਾਪਰੀ, ਉਸ ਤੋਂ ਪਹਿਲਾਂ ਤਜਿੰਦਰ ਸਿੰਘ ਦੀ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਤਜਿੰਦਰ ਸਿੰਘ ਨੂੰ ਜੋ ਇਹਨਾਂ ਨੇ ਪਿਛਲੇ ਕਰੀਬ 6-7 ਉਹਨਾਂ ਉੱਪਰ ਕੇਸ ਕੀਤੇ ਇਹਨਾਂ ਨੇ ਨਜਾਇਜ਼, ਜੋ ਸਾਬਤ ਹੋ ਚੁੱਕੇ ਆ, ਔਰ ਉਹਦੇ ਗੋਡੇ ਦੇ ਵਿੱਚ ਗੋਲੀ ਮਾਰੀ ਪਿਛਲੇ ਪਾਸਿਓਂ। ਉਸ ਤੋਂ ਬਾਅਦ ਜੋ ਇਹ ਮੀਡੀਆ ਵਿੱਚ ਸਾਬਤ ਹੋ ਚੁੱਕਾ ਹੈ। ਉਸ ਤੋਂ ਬਾਅਦ ਜੋ ਜਸਪ੍ਰੀਤ ਸਿੰਘ ਹੈ ਸ਼ਾਇਦ, ਜਿਹਨੇ, ਅਸੀਂ ਨਹੀਂ ਕਹਿੰਦੇ ਕਿ ਕਿਸੇ ਦਾ ਬੱਚਾ ਚੱਕਣਾ ਚਾਹੀਦਾ, ਪਰ ਜੇ ਉਹਨੇ ਐਸੀ ਕਾਰਵਾਈ ਕੀਤੀ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨੂੰ ਜਾਨੋਂ ਮਾਰ ਦਿਓ। ਇੱਕ ਕਾਨੂੰਨ ਬਣਿਆ, ਇੱਕ ਤਰੀਕਾ ਬਣਿਆ ਹੈ। ਉਹ ਜੋ ਫੇਕ ਐਨਕਾਊਂਟਰ ਆ, ਉਹ ਬਿਲਕੁਲ ਪੂਰੀ ਜੱਗ ਜ਼ਾਹਰ ਦੁਨੀਆ ਦੇ ਵਿੱਚ ਸਾਬਤ ਹੋ ਚੁੱਕਾ ਕਿ ਇਹ ਫੇਕ ਐਨਕਾਊਂਟਰ ਸੀ। ਸੋ ਉਸ ਤੋਂ ਬਾਅਦ ਉਸੇ ਦਿਨ ਹੀ ਜਾਂ ਕਹਿ ਲਓ ਇੱਕ ਦਿਨ ਬਾਅਦ ਵਿੱਚ ਇਹ ਕਰਨਲ ਬਾਠ ਦਾ ਕਿੱਸਾ ਹੁੰਦਾ ਹੈ। ਕਰਨਲ ਬਾਠ ਜੋ ਇੱਕ ਸਾਡੇ ਸੈਂਟਰ ਗਵਰਨਮੈਂਟ ਦੇ ਵਿੱਚ ਜੋ ਡਿਫੈਂਸ ਦੇ ਆਰਮੀ ਹੈੱਡਕੁਆਟਰ ਦੇ ਵਿੱਚ ਡਿਊਟੀ ਕਰਦੇ ਨੇ, ਉਹਨਾਂ ਤੇ ਜੋ ਕਾਰਵਾਈ ਉਹ ਪੂਰੀ ਦੁਨੀਆ ਨੇ ਵੇਖੀ, ਜੋ ਇਹ ਪੁਲਿਸ ਪ੍ਰਸ਼ਾਸਨ ਨੇ ਕੀਤੀ, ਅਤਿ ਨਿੰਦਣਯੋਗ। ਔਰ ਮਿਸਿਸ ਬਾਠ ਨੇ ਜੋ ਘਾਲਣਾ ਘੱਲੀ ਉਹਦੇ ਵਾਸਤੇ ਲਗਾਤਾਰ ਜੋ ਇਹ ਕਾਰਵਾਈਆਂ ਕੀਤੀਆਂ ਨੇ, ਹਾਈ ਕੋਰਟ ਤੱਕ ਪਹੁੰਚ ਕੀਤੀ ਹੈ, ਪੁਲਿਸ ਨੂੰ ਬੇਨਤੀਆਂ ਕੀਤੀਆਂ, ਹੋਰ ਬਹੁਤ ਸਾਰੀਆਂ ਬੇਨਤੀਆਂ ਕੀਤੀਆਂ, ਪਰ ਇਹਨਾਂ ਨੇ ਕੋਈ ਵੀ ਉਹਦੀ ਸੁਣਵਾਈ ਨਹੀਂ ਕੀਤੀ ਹੈ। ਮੈਂ ਤਾਂ ਜ਼ਿਕਰ ਕਰ ਰਿਹਾ ਕਿ ਕਰਨਲ ਬਾਠ ਸਾਡਾ ਹਿੱਸਾ ਨੇ, ਉਹ ਵੀ ਉਸ ਆਰਮੀ ਦਾ ਹਿੱਸਾ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਤਸ਼ੱਦਦ ਕੀਤਾ। ਤਾਂ ਹੁਣ ਉਹ ਕੇਸ ਜੋ ਹੈ, ਉਹ ਤੁਸੀਂ ਸਾਰੇ ਜਾਣਦੇ ਹੋ ਕਿ ਮਾਨਯੋਗ ਹਾਈ ਕੋਰਟ ਨੇ ਜੋ ਸੀਬੀਆਈ ਨੂੰ ਕੇਸ ਦੇ ਦਿੱਤਾ ਹੈ। ਇਹ ਵਧੀਆ ਗੱਲ ਹੈ, ਇਹ ਸਾਡੀ ਇੱਕ ਜਿੱਤ ਹੈ ਜੋ ਉਹਦੇ ਵਿੱਚ ਅਸੀਂ ਸਾਰੇ ਉੱਥੇ ਪਹੁੰਚੇ ਵੀ ਸਾਂ। ਸੋ ਮੈਂ ਇੱਥੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ ਬਹੁਤ ਸਾਰਾ ਐਸਾ ਤਸ਼ੱਦਦ ਆਰਮੀ ਸੈਨਿਕਾਂ ਦੇ ਉੱਤੇ ਪਿਛਲੇ ਥੋੜ੍ਹੇ ਸਮੇਂ ਪਹਿਲਾਂ ਜੋ J&K ਦੇ ਵਿੱਚ ਵੀ ਤਸ਼ੱਦਦ ਕੀਤਾ ਇਹਨਾਂ ਨੇ, ਫਿਰ ਇੱਥੇ ਕਈ ਕਾਰਵਾਈਆਂ ਕੀਤੀਆਂ ਨੇ। ਸੋ ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਮੈਂ ਇੱਥੇ ਇਹੀ ਕਹੂੰਗਾ ਕਿ ਇਸ ਟਾਈਮ ਤੇ ਪੰਜਾਬ ਦੇ ਹਾਲਾਤ ਜੋ ਬਹੁਤ ਪੁਲਸੀਆ ਰਾਜ ਬਣ ਚੁੱਕਾ, 84 ਵਾਲਾ ਕੇਸ ਜੋ ਜਿਵੇਂ ਉਦੋਂ ਕਰਦੇ ਹੁੰਦੇ ਸੀ, ਉਹੀ ਸਾਰਾ ਕੁਝ ਹੋ ਰਿਹਾ ਹੈ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰੂੰਗਾ, ਇਹਨਾਂ ਸਾਰਿਆਂ ਉੱਤੇ ਕੰਟਰੋਲ ਕਰੋ ਤਾਂ ਕਿ ਜੋ ਪੰਜਾਬ ਦੇ ਹਾਲਾਤ ਹੈ ਉਹ ਸੁਧਰ ਸਕਣ। ਔਰ ਜੋ ਅੱਜ ਪੂਰੇ ਸੈਨਿਕਾਂ ਦੀ ਏਕਤਾ ਨੇ ਮਿਲ ਕਰਕੇ ਕਾਰਗਿਲ ਜੰਗ ਦੇ ਯੋਧਿਆਂ ਨੂੰ ਜੋ ਸਨਮਾਨਿਤ ਕੀਤਾ, ਸ਼ਰਧਾਂਜਲੀ ਦਿੱਤੀ ਆ, ਉਹਦਾ ਮੇਰੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਸਾਰੇ ਸੈਨਿਕਾਂ ਦਾ। ਔਰ ਜਿੰਨੇ ਵੀ ਇੱਥੇ ਨੁਮਾਇੰਦੇ ਪਹੁੰਚੇ ਨੇ, ਉਹਨਾਂ ਦਾ ਵੀ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਇਕ ਜਸਵੀਰ ਸਿੰਘ, ਸਾਬਕਾ ਸੈਨਿਕ ਸੰਘਰਸ਼ ਕਮੇਟੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ। ਅਸੀਂ ਅੱਜ 1999 ਦੇ ਜੋ ਕਾਰਗਿਲ ਦੇ ਸ਼ਹੀਦ ਯੋਧੇ ਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਪਹੁੰਚੇ ਆ। ਸਾਰੀ ਸਾਡੀ ਜਿੰਨੀ ਅੰਮ੍ਰਿਤਸਰ ਜ਼ੋਨ ਦੀ ਜਿੰਨੀ ਟੀਮ ਆ, ਉਹ ਸਾਰੀ ਇਕੱਠੀ ਹੋ ਕੇ ਅੱਜ ਅਸੀਂ ਇਹਨਾਂ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਰਹੇ ਆ, ਕਿਉਂਕਿ ਜਿਹੜੇ ਸ਼ਹੀਦ ਹੁੰਦੇ ਆ, ਉਹ ਦੇਸ਼ ਤੇ ਕੌਮ ਦਾ ਸਰਮਾਇਆ ਹੁੰਦੇ ਆ। ਉਹਨਾਂ ਨੂੰ ਵੇਖ ਕੇ ਹੀ ਜਿਹੜੀ ਅਗਲੀ ਪੀੜ੍ਹੀ ਆ, ਉਹਨੂੰ ਜਾਗਰਤ ਆਉਂਦੀ ਆ। ਜਦੋਂ ਕਿਤੇ ਵੇਂਹਦੀ ਆ ਵੀ ਸਾਡੇ ਸ਼ਹੀਦਾਂ ਦੀ ਅੱਜ ਕੋਈ ਲੰਘ ਰਿਹਾ ਹੋਊਗਾ ਜਵਾਨ, ਉਹ ਵੇਖੂਗਾ ਵੀ ਕਾਹਦੇ ਵਾਸਤੇ ਇਕੱਠੇ ਹੋਏ ਆ, ਪੁੱਛੂਗਾ ਜਾਂ ਕੱਲ੍ਹ ਨੂੰ ਮੀਡੀਆ ਦੇ ਵਿੱਚ ਵੇਖੂਗਾ, ਜਿੱਦਾਂ ਤੁਸੀਂ ਮੀਡੀਆ ਬੈਠ ਲੈ ਰਹੇ ਹੋ, ਅਸੀਂ ਤੁਹਾਡੇ ਵੀ ਧੰਨਵਾਦ ਆ। ਉਹ ਵੇਖੂਗਾ ਤੇ ਉਹਦੇ ਨਾਲ ਜਾਗਰਤ ਆਉਂਦੀ ਆ। ਇਸ ਕਰਕੇ ਇਹਨਾਂ ਦੀਆਂ ਜਿਹੜੀਆਂ ਸ਼ਹੀਦਾਂ ਨੂੰ ਹਰ ਸਾਲ ਹਰ ਜਿੱਥੇ ਹੈਗਾ ਮਨਾਉਣਾ ਚਾਹੀਦਾ। ਤੇ ਨਾਲ ਮੇਰੀ ਇੱਕ ਬੇਨਤੀ ਆ ਕਿ ਇਕੱਲੇ ਇਹਨਾਂ ਦੀਆਂ ਯਾਦਾਂ ਮਨਾਉਣ ਵਾਸਤੇ ਨਾ ਆਪਾਂ ਰਹਿ ਜਾਈਏ, ਇਹਨਾਂ ਦੀਆਂ ਜਿਹੜੀਆਂ ਵੀਰ ਨਾਰੀਆਂ ਜਾਂ ਵਿਧਵਾ ਨਾਰੀਆਂ, ਉਹਨਾਂ ਵਾਸਤੇ ਵੀ ਆਪਣੇ ਜਿਹੜੇ ਲਾਗੇ ਆ, ਕਿਸੇ ਨਾ ਕੋਈ ਘਰ ਦੇ ਵਿੱਚ ਕੋਈ ਪਰੇਸ਼ਾਨੀ ਆ ਜਾਂ ਕਿਸੇ ਦੇ ਵਿੱਚ ਕੋਈ, ਕਿਸੇ ਨੂੰ ਘਰ ਦੇ ਵਿੱਚ ਕੋਈ ਕਿਸੇ ਕਿਸਮ ਦਾ ਕੋਈ ਹੈਗਾ ਪਰੇਸ਼ਾਨੀ ਆ, ਉਹਦੇ ਵਾਸਤੇ ਵੀ ਇਕੱਠੇ ਹੋਈਏ। ਇੰਨੀਆਂ ਕੁ ਬੇਨਤੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਗਰੇਜ਼ ਸਾਹਿਬ ਦੀ ਫੈਮਿਲੀ ਵੀ ਆ।
ਬੋਲੇ ਸੋ ਨਿਹਾਲ।
ਇਕੱਠੇ ਫੋਟੋ ਲਾ ਲਓ, ਇਕੱਠੇ। ਸਾਰੇ ਖਲੋ ਜਾਓ ਭੈਣ ਜੀ, ਖਲੋ ਜਾਓ ਨਾਲ ਤੁਸੀਂ। ਫੋਟੋ ਹੋ ਰਹੀ ਹੈ, ਇਕੱਠੇ ਫੋਟੋ ਲਾ ਲਓ। ਇਹਨਾਂ ਤੋਂ ਬਾਅਦ ਲੈਂਸ ਨਾਇਕ ਜਰਨੈਲ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਭੈਣ ਜੀ ਆਏ ਨੇ, ਉਹ ਵੀ ਸਨਮਾਨ ਪ੍ਰਾਪਤ ਕਰਨ ਦੀ ਕਿਰਪਾਲਤਾ ਕਰੋ ਜੀ। ਲੈਂਸ ਨਾਇਕ ਜਰਨੈਲ ਸਿੰਘ ਜੀ, 8 ਸਿੱਖ ਲਾਈਨ। ਹੌਲਦਾਰ ਕੇਸਰ ਸਿੰਘ ਜੀ, 8 ਸਿੱਖ। ਸਾਰੇ ਖਲੋ ਜਾਓ, ਜਿਹੜੇ ਆਉਂਦੇ ਨੇ ਉਹਨਾਂ ਦੇ ਵੀ ਨਾਲ ਫੋਟੋ ਹੋ ਜੂਗੀ। ਖਲੋ ਜਾਓ, ਸਨਮਾਨ ਲਾ ਕੇ ਖਲੋਤੇ ਜਾਓ ਤੁਸੀਂ।
ਬੋਲੇ ਸੋ ਨਿਹਾਲ।
ਹੌਲਦਾਰ ਕੇਸਰ ਸਿੰਘ ਜੀ, 8 ਸਿੱਖ। ਹੌਲਦਾਰ ਕੇਸਰ ਸਿੰਘ ਜੀ, 8 ਸਿੱਖ, ਉਹਨਾਂ ਦੇ ਪਰਿਵਾਰ ਦੇ ਕੋਈ ਮੈਂਬਰ ਸਾਹਿਬਾਨ ਆਏ ਨੇ। ਸਾਡੇ ਕੈਪਟਨ ਵਿਰਸਾ ਸਿੰਘ ਸਾਹਿਬ, ਜਿਹੜੇ ਸਾਨੂੰ ਪਿਛਲੇ ਸਾਲ ਵਿਛੋੜਾ ਦੇ ਗਏ ਸਨ, ਉਹਨਾਂ ਦੇ ਘਰੋਂ ਸਾਡੇ ਸਤਿਕਾਰਯੋਗ ਭੈਣ ਜੀ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਸਨਮਾਨ ਪ੍ਰਾਪਤ ਕਰਨ ਦੀ ਕਿਰਪਾਲਤਾ ਕਰੋ ਜੀ।
ਹੌਲਦਾਰ ਦੇਸਾ ਸਿੰਘ ਜੀ, ਅੱਠ ਸਿੱਖ।
ਜੈ ਕਿਸਾਨ! ਜੈ ਜਵਾਨ! ਜੈ ਕਿਸਾਨ! ਜੈ ਜਵਾਨ! ਜੈ ਕਿਸਾਨ! ਸ਼ਹੀਦ ਅਮਰ ਰਹੇ! ਅਮਰ ਰਹੇ! ਸ਼ਹੀਦ ਅਮਰ ਰਹੇ! ਅਮਰ ਰਹੇ! ਕਾਰਗਿਲ ਸ਼ਹੀਦ ਅਮਰ ਰਹੇ! ਅਮਰ ਰਹੇ! ਕਾਰਗਿਲ ਸ਼ਹੀਦ ਅਮਰ ਰਹੇ! ਅਮਰ ਰਹੇ!